ਲਓ ਵੀ ਮਿੱਤਰੋ, ਕਹਿੰਦੇ ਨੇ welcome back to ਤੁਹਾਡੇ ਭਰਾ ਦੇ ਬਲੌਗ ਦੇ ਵਿੱਚ। ਤੇ ਆਪਣਾ ਬਲੌਗ ਸਟਾਰਟ ਹੋ ਰਿਹਾ ਘਰਾਟ, ਸੰਗਰੂਰ ਘਰਾਟਾਂ ਕੋਲੋਂ। ਉਰੇ ਆਪਾਂ ਕਰਾਉਣੇ ਨੇ ਗਲੀਜ਼, ਤੁਹਾਨੂੰ ਪਤਾ ਗੱਡੀ 'ਚ। ਤੇ ਆਹ ਖੜਾ ਮਿੱਤਰਾਂ ਦਾ ਟਰੱਕ, ਮਿੱਤਰਾਂ ਦਾ ਟਰੱਕ ਚੱਲਿਆ ਨਾਸਕ ਐਤਕੀ ਆਪਣਾ ਕੋਲ ਨਾਸਕ ਦੀ ਪਲਾਈ ਆ। ਸੋ ਗਲੀਜ਼ ਗਲੂਜ਼ ਕਰਾ ਲਈ ਆਪਾਂ, ਐਤਕੀ ਗੱਡੀ ਦੀ ਸਰਵਿਸ ਸਰਵਿਸ ਕਰਾਈ ਆ, ਤਾਂ ਕਰਕੇ ਥੋੜਾ ਆਪਣਾ ਉਹ ਲੱਗ ਗਿਆ ਟਾਈਮ। ਤੇ ਆਜੋ ਤੁਹਾਨੂੰ ਐਤਕੀ ਆਪਾਂ ਗੱਡੀ ਦੇ ਵੀ ਬੰਦੇ ਵੱਧ ਆ, ਕਦੇ ਕਦੇ ਉਹਦਾ ਕਹਿਣਾ ਇੱਕ ਇੱਕ ਨਹੀਂ ਹੁੰਦਾ, ਐਤਕੀ ਤਿੰਨ ਤਿੰਨ ਬੰਦੇ ਆ। ਚਲੋ ਆਜੋ ਫਿਰ। ਇੱਧਰ ਖੜਾ ਮਿੱਤਰਾਂ ਟਰੱਕ, ਗੱਡੀ ਐਤਕੀ ਦਿੱਤੀ ਧਵਾ, ਪਰ ਮੀਂਹ ਬਹੁਤ ਆਇਆ ਸਵੇਰੇ, ਪਰ ਹੁਣ ਮੌਸਮ ਨਿਖਰ ਗਿਆ। ਚੱਲ ਦੁਬਾਰੇ ਕੱਪੜਾ ਕੁੱਪੜਾ ਮਾਰ ਕੇ ਹੋ ਗਿਆ ਆਪਣਾ ਟਰੱਕ ਰੈਡੀ ਟੂ ਗੋ। ਸੋ ਇਹਦਾ ਚਮਕ ਨਹੀਂ ਸੋਹਣੀਆਂ ਲੱਗਦੀਆਂ ਨੇ। ਐਤਕੀ ਇਹਦੀ ਕਰਾਤੀ ਆਪਾਂ ਸਰਵਿਸ ਤੇ ਉਰੇ ਹੁਣ ਕਰਾ ਲਈ ਗਰੀਸ ਆਪਾਂ, ਗਲੀਜ਼ ਕਰਾ ਕੇ ਸੋ ਚਾਹ ਚੂਹ ਪੀਨੇ ਆ ਫਿਰ। ਓਕੇ, ਆਪਾਂ ਆ ਗਏ ਬਾਈ ਪਾਤੜਾਂ। ਪਾਤੜਾਂ ਗੱਡੀ ਖੜਾਉਣ ਦਾ ਮੇਨ ਰੀਜਨ ਪਤਾ ਕੀ ਹੁੰਦਾ? ਇੱਥੇ ਉਹ ਸਾਹਮਣੇ ਨਾ ਗਰਗ ਡੇਅਰੀ ਵਾਲੇ ਨੇ, ਤੇ ਗਰਗ ਡੇਅਰੀ ਤੋਂ ਆਪਾਂ ਜਿਵੇਂ ਦੇਸੀ ਘਿਓ ਹੋ ਗਿਆ, ਉਹ ਘਿਓ ਤਾਂ ਆਪਾਂ ਪਿੰਡ ਲਿਆਉਣਾ, ਕਈ ਵਾਰ ਜਿਵੇਂ ਘਾਟ ਵਾਧ ਹੋ ਜੇ ਫਿਰ ਇੱਥੋਂ ਲੈ ਲਈਦਾ ਆ ਕੇ ਕੰਮ। ਤੇ ਉਰੇ ਨਾਲੇ ਹੁਣ ਦੇਸੀ ਘਿਓ ਲੈ ਲਾਂਗੇ, ਬਾਕੀ ਜਿਹੜੇ ਨਾਲ ਦੇ ਬੰਦਿਆਂ ਦਾ ਰਾਸ਼ਨ ਪੱਤਾ ਹੁੰਦਾ, ਜਿਹੜਾ ਉਹਨਾਂ ਨੂੰ ਲੋੜ ਹੁੰਦੀ ਆ, ਉਹ ਲੈ ਲੈਂਦਾ ਬੰਦਾ ਸਮਾਨ। ਤੇ ਉਰੇ ਕਰਕੇ ਬਰੂਦ ਪੂਰਾ ਫਿਰ ਪਾ ਦੇਣੇ ਚੱਲੇ। ਐਤਕੀ ਆਪਾਂ ਚੱਲਾਂਗੇ ਜੀਂਦ, ਜੀਂਦ ਤੋਂ ਸਿੱਧਾ ਨਾਰਨੌਲ ਚਰਖੀ ਦਾਦਰੀ, ਕਿਉਂਕਿ ਜਿਹੜਾ ਖਨੌਰੀ ਵਾਲਾ ਰੋਡ ਆ ਨਾ, ਉਹ ਕਹਿੰਦੇ ਬੰਦ ਕੀਤਾ ਰੋਡ ਰੂਟ ਦਾ, ਜਿਹੜਾ ਖਨੌਰੀ ਤੋਂ ਆਪਾਂ ਚੜ੍ਹਦੇ ਜੰਮੂ ਕਟੜਾ ਵਾਲਾ, ਸੋ ਇੱਧਰ ਹੀ ਲੰਘਾਂਗੇ। ਚਲੋ ਆਜੋ, ਮਿਲਦੇ ਆ ਫਿਰ ਅੱਗੇ। ਆਪਾਂ ਆ ਗਏ ਜੀਂਦ ਬਾਈਪਾਸ ਤੇ। ਤੇ ਐਤਕੀ ਆਪਣਾ ਰੂਟ ਤੁਹਾਨੂੰ ਦੱਸਿਆ ਸੀ, ਜਾਣਾ ਆਪਾਂ ਜੈਪੁਰ ਕੋਟਪੁਤਲੀ ਹੋ ਕੇ। ਉਹ ਰੋਡ ਬੰਦ ਆ ਨਾ ਖਨੌਰੀ ਜਿਹੜਾ ਚੜ੍ਹਦਾ, ਫਿਰ ਆਪਾਂ ਜੀਂਦ ਤੋਂ ਸਿੱਧਾ ਆ ਗਏ ਸੀ। ਇੱਥੇ ਆਪਾਂ ਕਰਦੇ ਹਾਂ ਸ਼ੀਸ਼ੇ ਸ਼ੂਸ਼ੇ ਸਾਫ਼। ਇੱਥੇ ਬਿੱਟੂ ਦਾ ਢਾਬਾ, ਬਿੱਟੂ ਦੇ ਢਾਬੇ ਤੇ ਪੀਵਾਂਗੇ ਚਾਹ। ਚਾਹ ਚੂਹ ਪੀ ਕੇ ਫਿਰ ਚੜਾਂਗੇ 152 ਡੀ। ਭਗਤ ਸਿੰਘ ਹੋਣੀ ਖੜੇ ਨੇ ਆ ਬਾਈ, ਜਿੰਦਾਬਾਦ। ਇਹਨਾਂ ਦੀਆਂ ਕੁਰਬਾਨੀਆਂ ਕਰਕੇ ਅੱਜ ਆਜ਼ਾਦ ਹੋਏ ਫਿਰਦੇ ਆ। ਨਮਸਕਾਰ ਆ ਜੀ ਤੁਹਾਡੀ ਸ਼ਹੀਦੀ ਨੂੰ। ਆ ਗਏ ਮਿੱਤਰੋ ਆਪਾਂ ਜੀਂਦ ਤੋਂ ਸਿੱਧਾ 152 ਡੀ, ਔਰ ਆਪਾਂ ਜਾਣਾ ਨਾਰਨੌਲ ਨੂੰ। ਤੇ ਆ ਚੜ ਗਏ ਉਰੇ ਆਪਾਂ ਕੱਟ ਤੇ, ਕੱਟ ਤੋਂ ਘੁੰਮ ਕੇ ਸਿੱਧਾ ਨੱਕ ਦੀ ਸੇਧ 152 ਡੀ ਤੇ ਚੜ ਜਾਵਾਂਗੇ। ਆ ਪਰਚੀ ਆ, ਉਹ ਦੇਖੋ ਘੋੜਾ ਜਾਂਦਾ ਸਾਹਮਣੇ ਹਨਾ। ਤੇ ਆਜੋ ਫਿਰ ਤੁਹਾਨੂੰ ਦਿਖਾਉਣਾ ਰੂਟ ਇੱਧਰ ਦੀ। ਤੇ ਕਦੇ ਕਦੇ ਆ ਜਾਂਦੇ ਆ, ਨਹੀਂ ਤਾਂ ਆਪਣਾ ਰੂਟ ਉੱਧਰ ਸ਼ੁਰੂ ਹੋ ਗਿਆ। ਇਹ ਵੀ ਲੋਟ ਆ, ਵਧੀਆ ਸਿੱਧਾ ਸਾਦਾ ਰੂਟ ਆ। ਓਕੇ ਔਨ the report. ਆ ਦੇਖੋ, ਆ ਚੜ ਗਿਆ ਆਪਾਂ ਨਾਰਨੌਲ। ਇਹ ਆਪਾਂ ਖਨੌਰੀ ਤੋਂ ਨਹੀਂ, ਇਹ ਆਪਾਂ ਚੜੇ ਆ ਜੀਂਦ ਤੋਂ ਅੱਗੇ ਆ ਕੇ ਜੁਲਾਨੇ ਤੋਂ। ਉਹ ਦੇਖੋ ਉੱਪਰ ਜਾਂਦੀ ਗੱਡੀ। ਤੇ ਔਰ ਆਪਾਂ ਗੋਲ ਸਿੱਧਾ ਨਾਰਨੌਲ। ਉਹ ਦੇਖੋ, ਜਾਣਦੇ ਵੀ ਜਾਣਦੇ, ਪੂਰਾ ਸੂਟ ਸੂਟ ਰੋਡ ਹੈ ਇਹ। ਉਧਰੋਂ ਕੱਚੇ ਕੱਚੇ ਮਾਲ ਦੇ ਗੱਡੀ ਆਪਾਂ ਬਾਈ ਇੱਧਰ ਦੀ ਵੱਧ ਲੈ ਕੇ ਆਉਣੇ ਆ, ਕਿਉਂਕਿ ਚਲੋ ਟਾਈਮ ਟੂਮ ਬਚ ਜਾਂਦਾ ਆਪਣਾ, ਹੋਰ ਕੋਈ ਗੱਲ ਨਹੀਂ। ਆ ਗਿਆ ਮਿੱਤਰੋ ਚਰਖੀ ਦਾਦਰੀ ਵਾਲਾ ਕੱਟ। ਇਹ ਤੋਂ ਤਾਂ ਇੰਨਾ ਡਰ ਲੱਗਦਾ ਚਰਖੀ ਦਾਦਰੀ ਵਾਲੇ ਕੱਟ ਤੋਂ ਤਾਂ। ਪਹਿਲੇ ਚੱਕਰ ਟਮਾਟਰਾਂ ਵਾਲੇ ਵਿੱਚ ਰੋਕ ਲਿਆ ਸੀ ਬਾਈ ਚਰਖੀ ਦਾਦਰੀ ਵਾਲੇ ਨੇ। ਉਹ ਤਾਂ ਬਸ ਕੁਦਰਤੀ ਜਦੋਂ ਮਾਰਿਆ ਫੀਤਾ, ਕਹਿੰਦਾ ਬਈ 15 ਫੁੱਟ ਹੈਟ ਆ ਬੋਲ, ਕਹਿੰਦਾ ਪਾਰਕਿੰਗ 'ਚ ਲੈ ਕੇ ਜਾਵੇਂਗਾ ਕਹਿ ਉਰੀ ਭੁਗਤਣਾ। ਉਹ ਭਾਈ ਉਹਨੂੰ ਕਿਹਾ, ਮੈਂ ਕਿਹਾ ਮੰਦੇ ਮੰਦੇ ਦਾ ਟਾਈਮ ਆ ਜੀ, ਨਾ ਕਰੋ। ਕੁਦਰਤੀ ਕੋਲੇ ਨਾ ਘੋੜੇ ਵਾਲਾ ਸੀਗਾ, ਸਿਗਣਾ ਘੋੜਾ ਸੀਗਾ ਟਿੱਪਰ, ਕੁਦਰਤੀ ਉਹ ਭਜਾ ਕੇ ਲੈ ਗਿਆ ਕੋਲ ਦੀ। ਭਜਾ ਕੇ ਜਦੋਂ ਲੈ ਗਿਆ, ਆਰਟ ਡਰਾਈਵਰ ਨੂੰ ਕਹਿੰਦਾ ਚੱਲ ਪਿੱਛੇ ਲਾ। ਉਹ ਜਿਹੜੇ ਮੇਰੇ ਕੋਲ ਖੜੇ ਰਹਿ ਗਏ ਨਾ ਦੋ ਬੰਦੇ, ਉਹ ਵਿਚਾਰੇ ਕਹਿੰਦੇ ਚੱਲ ਕੋਈ ਨਾ ਭਰਾਵਾ, ਤੇਰਾ ਠੀਕ ਆ ਕੰਮ, ਜਾ ਲੈ ਜਾ ਕਹਿੰਦੇ। ਬਸ ਉਹਨਾਂ ਦੇ ਮਨ ਉਹਨਾਂ ਦੇ ਪੈ ਗਿਆ ਵੀ ਚੱਲ ਕੋਈ ਨਾ ਬਾਈ ਠੀਕ ਆ ਨਾ, ਟਮਾਟਰ ਨੇ ਓਵਰਲੋਡ ਨਹੀਂ ਗੱਡੀ ਹੈਟ ਆ, ਚੱਲ ਕੋਈ ਨਾ। ਆਰਟੀਓ ਨੂੰ ਕਹਿਤਾ, ਉਹ ਕਹਿੰਦੇ ਚੱਲ ਕੋਈ ਨਾ ਛੱਡ ਦੋ ਯਾਰ ਹਨਾ ਵੀ। ਪਰ ਚਰਖੀ ਦਾਦਰੀ ਵਾਲੇ ਤੋਂ ਤਾਂ ਹੀ ਭਰਾਵਾ ਇੱਥੇ ਆ ਕੇ ਤਾਂ ਕੇਰਾਂ ਯਾਦ ਆਉਂਦੀ ਐ। ਸੋ ਤਾਂ ਕਰਕੇ ਆ ਵੀ ਇਹ ਹੁਣ ਤਾਂ ਆਪਣੀ ਓਵਰ ਹੈਟ ਹੈ ਨਹੀਂ, ਪਲਾਈ ਭਰੀ ਹੋਈ ਆ, ਤਾਂ ਕਰਕੇ ਜਾਈ ਜਾਂਦੇ ਇੱਧਰ ਦੀ ਇੱਧਰ। ਐ ਨਾ ਕਿਤੇ ਰੋਡ ਥੱਲੇ ਵੀ ਨਹੀਂ ਲੈਂਦੀ ਗੱਡੀ, ਜੇ ਕੋਈ ਆਰਟੀਓ ਊਟੀਓ ਖੜਾ, ਐ ਵੀ ਨਹੀਂ ਵੀ ਗੱਡੀ ਬੰਦਾ ਥੱਲੇ ਕਰ ਲੂਗਾ, ਉਹ ਢਾਬੇ ਲਾ ਲੂਗਾ ਤੇ ਨਾ ਤਾਂ ਰੋਡ ਤੇ ਰਹੂਗੀ। ਜਦੋਂ ਆ ਗਿਆ ਕੋਲੇ ਉਹਨਾਂ ਦਾ ਕਹਿ ਹੀ ਦੇਣਾ ਲਾਲਾ ਮਿੱਤਰਾ ਸਾਈਡ ਤੇ, ਸਾਈਡ ਤੇ ਤਾਂ ਹੁੰਦੀ ਆ। ਤਾਂ ਕਰਕੇ ਆ ਵੀ ਇਹ 152 ਡੀ ਬਸ ਆ ਚੱਕਰ ਕਰਕੇ ਹੋਇਆ, ਹੋਰ ਕੋਈ ਚੱਕਰ ਨਹੀਂ ਇੱਥੇ। ਲਓ ਵੀ ਮਿੱਤਰ 152 ਡੀ ਤੇ ਕਰ ਲਿਆ ਸਟਾਪ, ਟਾਇਰ ਲੈ ਆਪਾਂ ਦੇਖ ਬਾਬੇ ਦੀ ਕਿਰਪਾ ਨਾਲ ਐਨ ਓਕੇ ਰਿਪੋਰਟਾਂ ਨੇ। ਇੰਡੀਕੇਟਰ ਤੇ ਲਾ। ਇਹ ਹੋਟਲ ਰੋਡ ਤੇ ਨਾ ਬਾਈ ਹੋਟਲ ਲੋਕਾਂ ਨੇ ਆਪਦੀਆਂ ਜ਼ਮੀਨਾਂ 'ਚ ਬਣਾਏ ਹੋਏ ਨੇ ਛੋਟੇ ਮੋਟੇ ਜਿਹੇ, ਊਂ ਤਾਂ ਮਨਾਹੀ ਆ ਇੱਥੇ ਵੀ ਹੋਟਲ ਬਣਾਉਣ ਨਹੀਂ ਦਿੰਦੇ, ਕੋਈ ਹੋਊ ਨਾ ਹਿਸਾਬ ਕਿਤਾਬ ਆ। ਦੇਖੋ ਛੋਟੇ ਛੋਟੇ ਜਿਹੇ ਹੋਟਲ ਨੇ, ਚਾਹ ਬਣਾਉਣ ਨੂੰ, ਰੋਟੀ ਰੂਟੀ ਤਾਂ ਹੈ ਨਹੀਂ ਉਰੇ, ਚਾਹ ਪੀਣ ਨੂੰ ਖੜ ਸਕਦੇ ਆ। ਤੇ ਹੈ ਘੱਟੋ ਘੱਟ 50 50 100 100 ਕਿਲੋਮੀਟਰ ਬਾਅਦ ਕਿਤੇ ਮਾੜਾ ਮੋਟਾ ਸਟਾਪ ਆਉਂਦੇ ਨੇ। ਆ ਵੀ 50 ਨੰਬਰ ਗੱਡੀ ਆ ਮਹਿੰਦਰਾ ਚਿੱਟੇ ਰੰਗ ਦੀ। ਤੇ ਰੋਡ ਨਹੀਂ ਬਾਈ ਇਹ ਟਾਪੋ ਟਾਪ ਗੋਲੀ ਵਰਗੇ ਰੋਡ ਨੇ, ਬਹੁਤ ਵਧੀਆ ਚੀਜ਼ ਆ ਤੇ ਇਹੋ ਜਿਹੀ ਗੱਲ ਨਹੀਂ, ਪਰ ਜਿਹੜੇ ਬੰਦੇ ਸ਼ੌਂਕੀ ਨੇ ਖੜਨ ਖੜਨ ਦੇ ਉਹਨਾਂ ਲਈ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਚਲੋ ਕੋਈ ਨਾ, ਟਾਈਮ ਟਾਈਮ ਸਭ ਚੇਂਜ ਹੋਣਾ ਪੈਂਦਾ। ਤੇ ਆਜੋ ਫਿਰ ਚਾਹ ਚੂਹ ਪੀਏ। ਤੇ ਆਹ ਦੇਖੋ ਗੱਡੀ ਪੂਰੀ ਫੁੱਲ ਸਪੀਡਾਂ ਤੇ ਆਉਂਦੀਆਂ ਨੇ, ਆਹ ਦੇਖੋ ਪੂਰੀ, ਆਹ ਦੇਖੋ ਐਨ ਕੋਈ ਚੱਕਰ ਹੀ ਨਹੀਂ, ਪੂਰਾ ਸਫ਼ਰ ਨਿਬੜਦਾ। ਜਿਵੇਂ ਉਧਰਲੀ ਸਾਈਡ ਗੰਗਰਾਲ ਹੈ ਆਪਣੇ, ਜਦੋਂ ਆਪਾਂ ਕਿਸ਼ਨਗੜ੍ਹ ਹੋ ਕੇ, ਸੌਰੀ ਉਧਰ ਹੀ ਜਾਂਦੇ ਨਾ ਭੀਲਵਾੜਾ ਹੋ ਕੇ, ਤਾਂ ਆ ਜਦੋਂ ਜੈਪੁਰ ਹੋ ਕੇ ਆਉਣਾ, ਜੈਪੁਰ ਤੋਂ 80 ਕਿਲੋਮੀਟਰ ਪਹਿਲਾਂ ਉਰੇ ਜਾਮ ਲੱਗਦਾ। ਬਾਈ ਜੀ ਚਾਹੇ ਮੰਜੇ ਤੇ ਮੂੰਹ ਉੱਧਰ ਨੂੰ ਕਰ ਲੋ, ਕਹਿਣ ਦਾ ਮਤਲਬ ਸਮਝ ਗਏ ਹੋਵੋਗੇ ਵੀ ਇੱਧਰ ਵੀ ਜਾਮ ਆ, ਜਾਮ ਉੱਧਰ ਦੀ ਵੀ ਆ ਭਰਾਵੋ। ਇਹ ਨਾ ਸਮਝਿਓ ਕਿਤੇ ਵੀ ਜੈਪੁਰ ਹੋ ਕੇ ਜਾਮ ਲੱਗਦਾ, ਪੁਲ ਤੋਂ ਥੱਲੇ ਹੁੰਦੀਆਂ ਨੇ ਗੱਡੀਆਂ, ਜਾਮ ਉਰੇ ਵੀ ਫੁੱਲ ਬਟਾ ਫੁੱਲ ਐ।
ਬਾਕੀ ਤੁਹਾਡੇ ਮੁਕੱਦਰ, ਕਈ ਵਾਰ ਹੋਵੇ ਨਾ ਹੋਵੇ, ਮੁੜ ਕੇ ਬਾਈ ਸਾਨੂੰ ਨਾ ਕਿਹੋ ਵੀ ਸਾਨੂੰ ਜਾਮ ਨਹੀਂ ਲੱਗਿਆ। ਹੋਰ ਕਿਤੇ ਭਰਾਵੋ ਸਾਨੂੰ ਕਹੇ ਵੀ ਗਲਤ ਇਨਫੋਰਮੇਸ਼ਨ ਤੁਸੀਂ ਸ਼ੇਅਰ ਕੀਤੀ ਔਨ ਸੋਸ਼ਲ ਮੀਡੀਆ। ਆਹ ਦੇਖ ਲਓ ਜਾਮ ਲੱਗਿਆ ਹੈ, ਕਮਾਲ ਦੀ ਗੱਲ ਹੋ ਗਈ। ਘੋੜੇ ਦਾ ਡਾਲਾ ਕਿੱਥੇ ਗਿਆ? ਉਹ ਡਾਲਾ ਕਿੱਥੇ ਗਿਆ ਘੋੜੇ ਦਾ? ਜਾਮ ਹੋ ਗਿਆ ਇਧਰ, ਫੋਰਚੂਨਰਾਂ ਫੁੱਟਪਾਥ ਟਪਾ ਗਈਆਂ। ਇਹਨੂੰ ਕਹਿੰਦੇ ਨੇ ਇੰਨਾ ਜਾਮ ਹੋ ਗਿਆ, ਕਹਿੰਦੇ ਹੈ ਜਾਮ ਸੱਚੀ ਹੈਗਾ, ਇੰਨਾ ਨਹੀਂ। ਚਲੋ ਨਾ ਕੋਈ ਐਮਰਜੈਂਸੀ ਹੋ ਸਕਦੀ ਹੈ ਜਿੱਦਾਂ, ਤੇ ਬਸ ਉਰੇ ਤੱਕ ਹੀ ਜਾਮ ਆ। ਦੇਖ ਉਹ ਗਲਤ ਡਿਸੀਜਨ ਲੈ ਗਿਆ ਬੰਦਾ, ਇਹ ਉਰੇ ਤੱਕ ਤਾਂ ਜਾਮ ਸੀਗਾ। ਦੇਖ ਫੁੱਟਪਾਥ ਅਸੀਂ ਵੀ ਟਪਾ ਸਕਦੇ ਸੀ, ਸਾਨੂੰ ਕਿਹੜਾ ਟਪਾਉਣੀ ਨਹੀਂ ਆਉਂਦੀ, ਅੱਗੇ ਕਿਹੜਾ ਟਪਾਈਆਂ ਨਹੀਂ ਅਸੀਂ, ਅਸੀਂ ਵੀ ਟਪਾ ਸਕਦੇ, ਪਰ ਸਾਨੂੰ ਪਤਾ ਹੀ ਜਾਮ ਕਿੰਨਾ ਕੁ ਹੈ, ਤਾਂ ਕਰਕੇ ਅਸੀਂ ਆਰਾਮ ਨਾਲ ਆਉਂਦੇ ਨਾ ਬਾਈ। ਨਾ ਧੱਕਾ ਕਦੇ ਕੀਤਾ, ਨਾ ਕਦੇ ਕਰਨਾ, ਨਾ ਰੱਬ ਕਰਾਵੇ। ਮੀਂਹ ਚਾਹੇ ਜਿੰਨਾ ਮਰਜ਼ੀ ਪਈ ਚੱਲੇ, ਧੱਕਾ ਨਹੀਂ ਕਰਨਾ। ਮੋਟੀ ਮੋਟੀ ਕਣੀ ਦਾ ਮੀਂਹ ਪਿਆ ਪੈਂਦਾ ਜੈਪੁਰ ਵੀਰੇ, ਮੋਟੀ ਮੋਟੀ ਕਣੀ ਦਾ ਮੀਂਹ ਪੈਂਦਾ। ਉਹੀ ਗੰਗਰਾਲ ਵਾਲੇ ਕੰਮ ਆ, ਜਿਵੇਂ ਪਹਿਲਾਂ ਦੱਸ ਕੇ ਹਟਿਆ ਆ, ਗੰਗਰਾਲ ਵਾਲੇ ਕੰਮ ਆ, ਉਦੋਂ ਵੀ ਦੋ ਪੈਸੇ ਵੱਧ ਹੀ ਆ, ਘੱਟ ਨਹੀਂ ਹੈਗਾ ਕੰਮ। ਉਰੇ ਵੀ ਪੁਲ ਦਾ ਜਾਮ ਆ, ਦੇਖੋ ਪੁਲ ਬਣਦਾ, ਗੰਗਰਾਲ ਵੀ ਪੁਲ ਬਣਦਾ ਹੈ। ਬਸ ਗੰਗਰਾਲ ਐ ਵੀ ਸਾਈਡ ਤੇ ਹਥਿਆਰ ਮਿਲ ਜਾਂਦੇ ਨੇ, ਜਿਵੇਂ ਕੋਈ ਇਹਨੇ ਕਿਰਪਾਨ ਲੈਣੀ ਹੈ, ਗੰਡਾਸਾ ਲੈਣਾ। ਇੱਥੇ ਬਸ ਗੰਡਾਸੇ ਨਹੀਂ ਮਿਲਦੇ, ਇੱਥੇ ਆਪਾਂ ਨੂੰ ਬੂਟੇ ਮਿਲਦੇ ਨੇ, ਫਟੇ ਹੋਏ ਟਾਇਰ, ਗਮਲੇ ਲਾਉਣ ਨੂੰ। ਉਹ ਦੇਖੋ ਆਹ ਫਰਕ ਆ, ਮੀਂਹ ਫੁੱਲ ਸਪੀਡਾਂ ਤੇ ਆ, ਗੱਡੀ ਤੇਰੇ ਮੇਰੇ ਪੈਰਾਂ ਤੇ। ਆ ਚੱਲ ਪਿਆ ਜੈਪੁਰ ਸ਼ਹਿਰ ਦਾ ਬਾਈਪਾਸ। ਰਾਤ ਮੀਂਹ ਬਹੁਤ ਪੈਣ ਲੱਗ ਗਿਆ ਸੀ, ਆਪਾਂ ਗਏ ਸੀ ਸੌਂ ਜੈਪੁਰ ਤੋਂ 20 ਕੁ ਕਿਲੋਮੀਟਰ ਪਿੱਛੇ, 20 ਕੀ 50 ਕੁ ਲਾ ਲਓ, ਤੇ ਆਹ ਚੱਲ ਗਏ ਜੈਪੁਰ ਦਾ ਬਾਈਪਾਸ। ਜੈਪੁਰ ਸ਼ਹਿਰ ਇਹ ਵੀ ਕਹਿੰਦੇ ਰਾਜਿਆਂ ਮਹਾਰਾਜਿਆਂ ਵਾਲਾ ਸ਼ਹਿਰ ਆ ਮਿੱਤਰੋ ਜੈਪੁਰ। ਮੌਸਮ ਰਾਤਾਂ 'ਚ ਵੀ ਘੈਂਟ ਹੋਇਆ ਪਿਆ ਹੁਣ, ਗੱਲਬਾਤ ਓਕੇ ਰਿਪੋਰਟਾਂ ਦਿਖਾਉਣੇ ਆ ਤੁਹਾਨੂੰ ਅੱਗੇ। ਆ ਜਾਓ ਜੈਪੁਰ। ਆ ਨਾ ਜੈਪੁਰ ਬਾਈਪਾਸ ਆ, ਮੂਹਰੇ ਇੱਕ ਨਾ ਬੈਟਰੀ ਵਾਲਾ ਘੋੜਾ, ਮੰਨ ਲਓ ਵੀ ਬੈਟਰੀ ਜੀ ਖਤਮ ਹੋ ਗਈ, ਖਰਾਬ ਹੋ ਗਿਆ। ਤੁਸੀਂ ਯਕੀਨ ਮੰਨੋ 5 ਕਿਲੋਮੀਟਰ ਦਾ ਜਾਮ ਆ, ਵਿੱਚ ਹੀ ਵਿਚਾਰੇ ਟਮਾਟਰਾਂ ਵਾਲੇ ਖੜੇ ਨੇ, ਵਿੱਚ ਹੀ ਬੁਰਾ ਹਾਲ। ਓਏ ਹੋਏ, ਮਾੜਾ ਜਿਹਾ ਵੈਸੇ ਗੱਡੀ ਲੋਕ ਹੁਣ ਨਾ ਉਰੇ ਘੁਮਾਉਣ ਲੱਗ ਗਏ ਰੋਡ ਦੇ ਉੱਪਰ ਹੀ ਗੱਡੀਆਂ ਪਿੱਛੇ ਨੂੰ, ਵੀ ਪਿੱਛੋਂ ਘੁਮਾ ਕੇ ਆਏ ਨੇ। ਬਹੁਤ ਭੈੜਾ ਜਾਮ ਲੱਗਿਆ ਬਾਈ ਇਹ ਰੋਡਾਂ ਤੇ ਨਾ, ਜਦੋਂ ਜਾਮ ਲੱਗਦਾ ਫੇਰ ਨਾ ਖੁੱਲ ਗਿਆ 2-2 3-3 ਘੰਟੇ ਜਾਮ। ਇਹ ਰੋਡ ਇਹੋ ਜਿਹੇ ਨੇ ਬਾਬਾ। ਆਹ ਆਪਾਂ ਬਾਈਪਾਸ ਹੋ ਗਿਆ ਖਤਮ ਜੈਪੁਰ ਦਾ, ਆਹ ਜੈਪੁਰ ਸ਼ਹਿਰ ਚ ਨੂੰ ਗਿਆ ਤੇ ਆਹ ਆਪਾਂ ਸਿੱਧਾ ਲੰਘੇ ਬਾਈਪਾਸ ਉੱਪਰ ਦੀ। ਦੇਖ ਲਓ ਮਾੜੀ ਜਿਹੀ, ਉਹ ਐ ਨਹੀਂ ਹੈਗਾ ਵੀ ਘੋੜਾ ਮਾੜਾ ਮੋਟਾ ਪਰੇ ਕਰਦੀ ਹੈ, ਮੈਨੂੰ ਲੱਗਦਾ ਰਾਤ ਰੂਤ ਦਾ ਖਰਾਬ ਹੋ ਗਿਆ, ਉਹਦੇ ਕਰਕੇ 5 ਤੋਂ 7 ਕਿਲੋਮੀਟਰ ਦਾ ਜਾਮ ਆ ਮਿੱਤਰੋ। ਉਹ ਆ ਗਿਆ ਜੈਪੁਰ ਸ਼ਹਿਰ ਦਾ ਰਿੰਗ ਰੋਡ।
ਬਹੁਤ ਤਕੜਾ ਦਿੱਲੀ ਵਾਂਗੂ ਰਿੰਗ ਰੋਡ ਆ ਜੈਪੁਰ ਸ਼ਹਿਰ ਦਾ। ਜੈਪੁਰ ਸ਼ਹਿਰ ਕਦੇ ਮਾੜੀ ਮੋਟੀ ਗੱਲਬਾਤ ਆ, ਘੱਟੋ ਘੱਟ 20 ਤਾਰੇ ਕਿਲੇ ਦੇਖਣ ਨੂੰ ਮਿਲ ਗਏ ਰੋਡ ਤੇ। ਵੀ ਜੈਪੁਰ ਮੰਨਿਆ ਪਰਮੰਨਿਆ ਸ਼ਹਿਰ ਆ ਯਾਰ। ਜਿਹੜੇ ਘੋੜਿਆਂ ਵਾਲੇ, ਜਿਹੜੇ ਮੰਨ ਲਓ ਵੀ ਘੋੜਾ ਜਾਨਵਰ ਬਹੁਤ ਰੱਖਣ ਦੇ ਸ਼ੌਕੀਨ ਨੇ, ਮਹਿੰਗੇ ਤੋਂ ਮਹਿੰਗਾ ਘੋੜਾ ਜੈਪੁਰ 'ਚ ਖੜਾ ਹੈ। ਤਾਂ ਕਰਕੇ ਵੀ ਇਹ ਵੀ ਦਿਲਦਾਰਾਂ ਦਾ ਸ਼ਹਿਰ ਆ ਜੈਪੁਰ। ਉਰੇ ਜਿੰਨੇ ਤੁਹਾਨੂੰ ਪੁਰਾਣੀਆਂ ਬਿਲਡਿੰਗਾਂ ਮਿਲਣਗੀਆਂ ਨਾ, ਸਾਰੀਆਂ ਐ ਮਤਲਬ ਵੀ ਪੁਰਾਣੇ ਉਹਦੇ ਮਤਲਬ ਵੀ ਕਿਲਿਆਂ ਟਾਈਪ ਮਿਲਣਗੀਆਂ ਐ। ਕਿਲੇ ਜਿਹੇ ਨਹੀਂ ਹੁੰਦੇ ਜਿਵੇਂ, ਮੰਨ ਲਓ ਵੀ ਚੋਖਾ ਪੰਜਾਬ ਢਾਬਾ। ਆ ਜਾਓ ਵੀ ਮਿੱਤਰੋ, ਲਓ ਵੀ ਮਿੱਤਰੋ, ਆ ਆ ਗਏ ਆਪਾਂ ਕਿਸ਼ਨਗੜ੍ਹ, ਮੁੜ ਗਏ ਆਪਾਂ ਨਸੀਰਾਬਾਦ ਵੱਲ ਨੂੰ। ਤੇ ਇਹ ਜਦੋਂ ਆਪਾਂ ਜੈਪੁਰ ਹੋ ਕੇ ਆਉਣੇ ਆ ਬਾਈ, ਉਹ ਆ ਗਿਆ ਕੱਟ, ਆ ਜਾਂਦਾ ਧੂੜਾਂ ਪੱਟਦਾ। ਬੱਲੇ ਓ ਤੇਰੇ, ਬੱਲੇ ਓ ਤੇਰੇ, ਨਹੀਂ ਰੀਸਾਂ ਤੇਰੀਆਂ। ਤੁਹਾਡੇ ਵਰਗੇ ਯੋਧੇ ਕਦੇ ਕਦੇ ਜੰਮਦੇ ਨੇ ਝੋਟਿਓ। ਤੇ ਆਪਾਂ ਨਹੀਂ ਆਉਣ ਜੇ ਉਧਰ ਹੀ ਉਹਨਾਂ ਨੇ, ਆਪਾਂ ਆਹ ਪੁਲ ਆਉਣੇ ਨੇ ਨਾ ਉੱਪਰ ਦੀ, ये वाला पुल है ना जो ऊपर वाला, इधर से आते हैं, तो इसलिए हम अभी इधर से आए हैं, क्योंकि अपन आए ना जोधपुर होके, है ना, जयपुर होके। <laughs> जोधपुर ही बोल दिया था। ये देखो, आप आगे देखना, चेक करना। आ देखो अगर मित्रों, आज चढ़ गए अपन नसीराबाद वाले रोड पे। तो अब हम उधर खाना खाएंगे नसीराबाद में, क्योंकि सुबह के हम भूखे हैं, तो इसलिए अभी 1 घंटे 2 घंटे तक खाना खाएंगे, फिर भगाएंगे गाड़ी पूरी, फिर भगाएंगे, ऐसी भगाएंगे गाड़ी, भगाते ही रहेंगे गाड़ी। ਆਪਾਂ ਸੀਗੇ ਟਾਵਰ ਵਾਲੇ ਹੋਟਲ ਤੇ, ਖਾਲਸਾ ਹੋਟਲ ਬਾਂਦਰਵਾੜੇ, ਤੇ ਆਪਾਂ ਲਈ ਰੋਟੀ ਖਾ, ਮੌਸਮ ਵੀ ਨਿਖਰਿਆ ਹੋਇਆ। ਤੇ ਚਲੋ ਹੁਣ ਦੱਬੀ ਚੱਲਾਂਗੇ, ਸ਼ਾਮ ਦੇ ਵੱਜ ਗਏ 3। ਟਾਇਰ ਆਪਾਂ ਦੇਖ ਰਹੇ, ਓਕੇ ਰਿਪੋਰਟ ਆ ਕੰਮ। ਤੇ ਹੁਣ ਮੌਸਮ ਵੀ ਠੀਕ ਆ, ਜਿਵੇਂ ਮਰਜ਼ੀ ਹੁਣ ਆਰਾਮ ਨਾਲ ਜਾ ਕੇ ਰੁਕਾਂਗੇ ਐਮਪੀ 'ਚ। ਤੇ ਆ ਬਾਈ ਆਪਣੇ ਰੇ ਵਧੀਆ ਹੋਟਲ ਆ, ਖਾਲਸਾ ਜੀ ਦਾ ਹੋਟਲ ਆ, ਸਰਦਾਰ ਜੀ। ਮੈਂ ਕਹਿੰਦਾ ਰੋਟੀ ਪਾਣੀ ਬਾਈ ਗੱਲਬਾਤ, ਸਾਫ ਸਫਾਈ, ਵਾਸ਼ਰੂਮ, ਟਾਇਲਟ ਵਗੈਰਾ ਸਾਰਾ ਕੁਝ ਓਕੇ ਰਿਪੋਰਟਾਂ। ਸੋ ਆਜੋ ਮਿਲਦੇ ਆ ਫਿਰ ਅੱਗੇ, ਆਜੋ ਦੇਖੀਏ ਹੁਣ ਐਮਪੀ ਦੇ ਨਜ਼ਾਰੇ ਚੱਲ ਕੇ। ਕਹਿੰਦਾ ਆਪਾਂ ਆ ਗਏ ਭੀਲਵਾੜਾ। ਤੇ ਭੀਲਵਾੜੇ ਜਦੋਂ ਆਪਾਂ ਆ ਜਾਂਦੇ ਸ਼ਹਿਰ ਦੇ ਵਿੱਚ ਹਨਾ, ਇੱਕੋ ਇੱਕ ਨਿਸ਼ਾਨੀ ਆ, ਉਹ ਤੁਹਾਨੂੰ ਪਤਾ ਹੀ ਹੈ, ਮੈਂ ਤੁਹਾਨੂੰ ਦਿਖਾਉਣਾ। ਦੇਖੋ ਹੁਣ ਸਾਹਮਣੇ ਸਿਰ ਝੁਕਦਾ ਹਮੇਸ਼ਾ। ਉਹ ਦੇਖੋ, ਕਹਿੰਦਾ ਐਵੇਂ ਨਹੀਂ ਉਹ ਕੇਸਰੀ ਨਿਸ਼ਾਨ ਝੂਲਦੇ, ਮੁੱਲ ਸਿੰਘਾਂ ਨੇ ਤਾਂ ਸਿਰਾਂ ਦੇ ਪਵਾਏ ਹੋਏ ਨੇ। ਇਹ ਆਪਣਾ ਗੁਰੂ ਘਰ ਆ ਗਿਆ ਭੀਲਵਾੜੇ ਵਾਲਾ।
ਭੀਲਵਾੜੇ ਵਾਲਾ ਗੁਰਦੁਆਰਾ। ਰਹਿਰਾਸ ਦਾ ਟਾਈਮ ਹੋਇਆ ਬਾਈ, ਸ਼ਾਮ ਦੇ 6 ਵਜੇ ਹੋਏ ਨੇ। ਚਲੋ ਐਤਕੀ ਗੰਗਰਾਲ ਜਾਮ ਨਹੀਂ ਹੈਗਾ, ਹੁਣ ਤਾਂ ਘੱਟ ਹੀ ਹੁੰਦਾ, ਮੀਂਹ ਮੂੰਹ ਪੈਣ ਕਰਕੇ ਲੱਗਦਾ ਜਾਮ। ਤੇ ਜਾਂਦੇ ਹੋਏ ਵੀ ਘੱਟ ਸੀ, ਆਉਂਦੇ ਹੋਏ ਵੀ ਘੱਟ ਹੀ ਹੁੰਦਾ ਹੁਣ। ਤੇ ਜਦੋਂ ਮੀਂਹ ਮੂੰਹ ਪੈਂਦਾ ਹੁੰਦਾ ਨਾ, ਉਦੋਂ ਫਿਰ ਲੱਗ ਜਾਂਦਾ। ਹੁਣ ਮੈਨੂੰ ਲੱਗਦਾ ਰਾਤ ਨੂੰ ਸ਼ਾਮ ਨੂੰ ਗੱਡੀ ਵਧ ਜਾਂਦੀ ਹੈ, ਫਿਰ ਲੱਗ ਜਾਂਦਾ। ਉਧਰੋਂ ਵੀ ਗੱਡੀ ਚੱਲੀ ਜਾਂਦੀ, ਇੱਧਰੋਂ ਵੀ ਗੱਡੀ ਚੱਲੀ ਜਾਂਦੀ, ਨਹੀਂ ਤਾਂ ਤੁਹਾਨੂੰ ਪਤਾ ਟੂਲ ਤੱਕ ਵਗ ਜਾਂਦਾ ਜਾਮ। ਅੱਜ ਤਾਂ ਮਾਹੌਲ ਓਕੇ ਹੀ ਆ ਜਮਾ, ਕੋਈ ਟੈਨਸ਼ਨ ਵਾਲਾ ਕੰਮ ਨਹੀਂ ਹੈਗਾ, ਐਨ ਸਮੂਥਲੀ ਸਮੂਥਲੀ ਕੰਮ ਚੱਲ ਰਿਹਾ। ਚਲੋ ਵਧੀਆ ਗੱਲ ਹੈ, ਜਾਮ 'ਚ ਮੁੜ ਕੇ ਔਖਾ ਬਹੁਤ ਹੁੰਦਾ ਕੰਮ ਨਾ। ਜਦੋਂ ਗੱਡੀ ਓਕੇ ਹੋਵੇ ਨਾ ਰੱਸੇ ਤਰਪਾਲਾਂ ਤੋਂ ਜਾਂ ਸਾਰੇ, ਫੇਰ ਬੰਦਾ ਬੇਫਿਕਰ ਹੋ ਕੇ ਦੱਬੀ ਰੱਖਦਾ ਕੰਮ। ਜਦੋਂ ਮਾੜਾ ਜਿਹਾ ਵੀ ਬੰਦੇ ਦੇ ਮਾਈਂਡ 'ਚ ਹੋਵੇ ਨਾ ਐਂ ਕਰਨ ਵਾਲਾ, ਰੱਸੇ ਕੋਸਣ ਵਾਲੇ ਨੇ ਜਾਂ ਖੋਲਣ ਵਾਲੇ ਕੁਝ ਵੀ ਹੈ ਨਾ, ਤੇ ਉਹਨਾਂ ਟਾਈਮ ਫਿਰ ਉਹਦਾ ਕਹਿੰਦਾ ਮਿੱਤਰੋ ਸਵਾਦ ਨਹੀਂ ਆਉਂਦਾ। ਤੇ ਹੁਣ ਅੱਜ ਆਪਾਂ ਹੋਟਲ ਤੇ ਪੀਂਦੇ ਹਾਂ ਚਾਹ, ਤੇ ਆਹ ਦਿਖਾਉਣਾ ਤੁਹਾਨੂੰ ਹੋਟਲ। ਔਲੂ ਕਾਹਦਾ ਸਵੀਮਿੰਗ ਪੂਲ ਹੀ ਬਣਾਈ ਬੈਠੇ ਨੇ ਪਤੰਦਰ। ਉਹ ਖੜਾ ਜਹਾਜ਼ ਮਿੱਤਰਾਂ ਦਾ, ਸਵੀਮਿੰਗ ਪੂਲ ਦੇਸੀ। ਆਹ ਮੋਟਰਾਂ ਕਿਵੇਂ ਖੜੇ ਨੇ ਓਏ? 1, 2, 3, 4, 5, 6, 7, 8, 9, 10, ਜਿਵੇਂ ਚਾਹੀਦੇ ਨਹੀਂ ਹੁੰਦੇ। ਦੇਖੀ ਚੋਰੀ ਚੋਰੀ ਤਾਂ ਨਹੀਂ? ਚਲੋ ਕੋਈ ਚੱਕਰ ਨਹੀਂ। ਆ ਬਾਈ ਚਾਹ ਬਣਾ ਲਓ ਵੀ ਮਿੱਤਰੋ, ਇਹ ਆ ਗਏ ਐਮਪੀ ਵਾਲੇ ਪਹਿਲੇ ਫਾਟਕ ਬਾਰਡਰ ਵਾਲੇ। ਇੱਥੋਂ ਅਗਲਾ ਸ਼ਹਿਰ ਆ ਜਾਣਾ ਹੁਣ ਮਲਹਾਰਗੜ੍ਹ। ਬਾਰਡਰ ਪਾਰ ਕਰਿਆ ਐਮਪੀ ਕੇ ਵੜ। ਇੱਧਰ ਵੀ ਪੰਜਾਬ ਵਾਲੀ ਗੱਡੀ ਆਉਂਦੀ ਆ, ਦੇਖੀਏ ਤਾਂ ਕਿਹੜਾ ਚੁੱਭ ਰਹੇ। 9155 ਮੁੰਡੇ ਦੀ ਗੱਡੀ ਦਾ ਨੰਬਰ ਆ 9155। ਤੇ ਆਪਾਂ ਹੁਣ ਆ ਗਏ, ਤੁਹਾਨੂੰ ਦੱਸਿਆ ਐਮਪੀ ਦੇ ਵਿੱਚ। ਹੁਣ ਜਾਊ ਗੱਡੀ ਸੂਟੇ ਸੂਟ, ਕਿਉਂਕਿ ਨਵਾੜੇ ਤੋਂ ਲੈ ਕੇ ਉਰੇ ਤੱਕ ਇੰਨਾ ਖੱਡੇ ਨੇ, ਓਏ ਹੋਏ, ਟਾਪ ਹੀ ਨਹੀਂ ਪੈਂਦਾ। ਹੁਣ ਇੱਥੇ ਉਹੀ ਜਾਊ, ਦੇਖੀ ਜਿਵੇਂ ਚਮਕ ਨਹੀਂ ਹੁੰਦੀ, ਚਮਕ ਖਿੱਚਦੀ ਹੁੰਦੀ ਐ, ਜਾਊ। ਕਹਿਣਾ ਰੂਟ ਵਧੀਆ ਹੈ। ਆਪਾਂ ਮਿੱਤਰੋ ਐਮਪੀ ਦੇ ਵਿੱਚ ਆ, ਔਰ ਇਹ ਡਿਸਕ ਦਾ ਇਲਾਜ ਫ੍ਰੀ ਹੁੰਦਾ ਹੈ। ਇਹ ਕਿੱਥੋਂ ਲੈ ਕੇ, ਨੀਮਚ ਤੋਂ ਲੈ ਕੇ ਉਹ ਨਾਗਦੇ ਤੱਕ। ਜੇ ਕਿਸੇ ਨੂੰ ਰੀੜ੍ਹ ਦੀ ਹੱਡੀ ਦੀ ਕੋਈ ਪ੍ਰੋਬਲਮ ਆ, ਡਿਸਕ ਦੀ ਪ੍ਰੋਬਲਮ, ਦਰਦ ਕੋਈ ਮਾੜਾ ਮੋਟਾ ਨਾ, ਇਹ ਰੋਡ ਤੇ ਫ੍ਰੀ ਇਲਾਜ ਹੁੰਦਾ। ਜੇ ਗੱਡੀ ਖਾਲੀ ਹੋਵੇ ਫੇਰ ਤਾਂ ਮੰਨ ਲਓ ਦੋ ਕੁ ਚੱਕਰਾਂ 'ਚ ਠੀਕ ਹੋ ਜਾਂਦੀ ਆ, ਭਰੀ ਹੋਵੇ ਫੇਰ ਪੰਜ ਚਾਰ ਚੱਕਰ ਲੱਗ ਜਾਂਦੇ ਨੇ। ਵੀ ਆਹ ਜੰਪ ਜੰਪ ਇੰਨੇ ਘੈਂਟ ਬਣਾਏ ਨੇ ਨਾ ਗੌਰਮੈਂਟ ਦੇ, ਵੀ ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਤਾਂ ਗੱਡੀ ਸਲੋ ਚੱਲਦੀ ਹੈ ਨਾ, ਨਾਲੇ ਰੀੜ੍ਹ ਦੀ ਹੱਡੀ ਬੰਦੇ ਐ ਜਮਾਂ ਸੈੱਟ ਜੰਪਾਂ ਦੇ ਵਿੱਚ। ਤਾਂ ਆਪਾਂ ਇਹਨੂੰ ਕਹਿੰਦੇ ਨੇ ਐਮਪੀ ਵਾਲੇ ਜੰਪ। ਬਹੁਤ ਦੁਖੀ ਕਰਦੇ ਨੇ ਉਹ ਬਾਈ ਇਹ।
ਕਦੇ ਪੱਟ ਲਾ ਓਏ, ਪਰੇ ਪਾਲਾ ਗੇਰ। ਓਏ ਹੋਏ, ਇੰਨਾ ਲੈਦਰ ਬਾਈ, ਮੁਸਕ ਮਾਰਨ ਲੱਗ ਜਾਂਦੇ ਨੇ। ਓਏ ਓਏ ਹੋਏ, ਚੱਲ ਕੋਈ ਨਾ, ਆ ਜਾਓ ਯਾਰ, ਖਿੱਚ ਕੇ ਜੇ ਪਾਰ ਕਰ ਲਈਏ। ਜੰਪ ਬਹੁਤ ਦੁਖੀ ਕਰ। ਜਿਵੇਂ ਪੰਜਾਬ 'ਚ ਨਹੀਂ ਕਹਿੰਦੇ ਹੁੰਦੇ ਭਾਦੋਂ ਦੇ ਕਹਿੰਦੇ ਬੱਟ ਨੂੰ ਬੱਟ ਛੱਡ ਜਾ, ਇੱਧਰ ਵੀ ਨਾ ਰਾਜਸਥਾਨ ਟੱਪਣ ਸਾਰ ਐਮਪੀ ਦਾ ਮੌਸਮ ਹੋਰ ਆ, ਮਹਾਰਾਸ਼ਟਰ ਦਾ ਹੋਰ ਆ। ਐਮਪੀ ਦਾ ਮੌਸਮ ਮਹਾਰਾਸ਼ਟਰ ਨਾਲ, ਇਹਦੇ ਨਾਲ ਰਾਜਸਥਾਨ ਨਾਲ ਵੀ ਠੰਡਾ ਬਾਈ। ਅਸੀਂ ਇੱਥੇ ਚਾਹ ਚੂਹ ਪੀਣ ਨੂੰ ਰੁਕੇ ਸੀ, ਟਾਇਰ ਟੂਰ ਦੇਖਿਆ, ਐਂ ਠੰਡੇ ਪਏ ਨੇ ਟਾਇਰ ਵੀ। ਮੰਨ ਲਾ ਵੀ ਐਂ ਆ ਵੀ ਮੋਟੇ ਕੱਪੜੇ ਮੇਰੇ ਹਿਸਾਬ ਨਾਲ 20 ਦਿਨ ਇੱਥੇ ਪਾਉਣੇ ਸਟਾਰਟ ਹੋ ਜਾਣਗੇ ਰਾਤ ਨੂੰ। ਪੂਰਾ ਠੰਡਾ ਮੌਸਮ ਆ। ਤੇ ਆ ਰਾਤ ਨੂੰ ਹੁਣ ਗੱਡੀ ਗੁੱਡੀ ਧੋਣ ਲੱਗੇ ਸੀ ਥੋੜੀ ਜਿਹੀ। ਅੱਜ ਤੁਹਾਨੂੰ ਲੱਗਦੀ ਗਿੱਲੀ, ਧੋ ਧੂ ਕੇ ਜੇ ਹਟੇ ਆ। ਮੈਂ ਕਿਹਾ ਚੱਲ ਮੌਸਮ ਵਧੀਆ, ਮੀਂਹ ਪਿੱਛੇ ਲਿਬੜ ਗਈ ਬਾਈ ਸਾਰੀ। ਤੇ ਚਲੋ ਠੰਡ ਵੀ ਆਉਣੀ ਆ, ਗਰਮੀ ਵੀ ਆਉਣੀ ਆ, ਬਰਸਾਤਾਂ ਵੀ ਆਉਣੀਆਂ ਨੇ, ਹਨਾ। ਤੇ ਚਲੋ ਚੱਲਦਾ ਮੇਲਾ। ਤੇ ਮਿੱਤਰੋ ਇੰਜੋਏ ਕਰਿਆ ਕਰੋ, ਬਾਹਲੀਆਂ ਨਾ ਕਿਤੇ ਟੈਨਸ਼ਨ ਟੁਨਸ਼ਨ ਲਿਆ ਕਰੋ, ਰੱਬ ਦਾ ਨਾਮ ਲੈ ਕੇ ਦੱਬੀ ਰੱਖਿਆ ਕਰੋ ਕੰਮ। ਆ ਜਾਓ ਫਿਰ। ਐਤਕੀ ਨਾ ਗੱਡੀ ਦੀਆਂ ਲਾਈਟਾਂ ਕਰਵਾ ਕੇ ਲਿਆਏ ਸੀ ਯਾਰ, ਪਹਿਲਾਂ ਉਹ ਰਾਹ 'ਚ ਟਿਊਬਾਂ ਜਿਹੀਆਂ ਪਵਾ ਲੀਆਂ, ਉਹ ਸੜੀਆਂ ਟਿਊਬਾਂ ਪਾ ਤੀਆਂ, ਉਹ ਜਦੋਂ ਲਾਇਆ ਕਰਾਂ ਹਨੇਰਾ ਹੋ ਜਾ ਕਰੇ, ਬੰਦ ਕਰਿਆ ਕਰਾਂ ਚਾਨਣ ਹੋ ਜਾ ਕਰੇ, ਬਸ ਇਹੋ ਜਿਹੀਆਂ ਟਿਊਬਾਂ ਹਨਾ। ਤੇ ਆਹ ਹੁਣ ਟਿਊਬਾਂ ਪਾਈਆਂ ਨੇ ਬਾਈ, ਦਿਨ ਚਾੜਦੀਆਂ ਨੇ ਦੇਖ ਹਨਾ, ਪਰ ਥੋੜੀਆਂ ਜਿਹੀਆਂ ਡਰਾਈਵਰ ਸਾਈਡ ਨੂੰ ਵੱਧ ਨੇ ਤੇ ਥੋੜੇ ਉਰੇ ਸੈਂਟਰ ਇਹਦੇ ਨੂੰ ਕਰਾਉਣ ਵਾਲੇ, ਚਲੋ ਉਹਦਾ ਕਰਾ ਦਾਂਗੇ। ਇੱਕ ਆਪਣੀਆਂ ਨਾ ਜਿਹੜੀਆਂ ਐਲਈਡੀਆਂ ਨੇ, ਇਹਨਾਂ 'ਚ ਇੱਕ ਖਰਾਬ ਹੋ ਗਈ, ਇਹਨਾਂ ਦਾ ਇੱਕ ਚਿੱਟਾ ਪੁਆਇੰਟ ਬੰਦ ਹੋ ਗਿਆ, ਪੀਲੀ ਨੀ ਚੱਲਦੀ ਉਹਨੂੰ ਵਿੱਚ ਦਿਖਦੀ ਆ ਨਾ, ਚਿੱਟਾ ਚੱਲਦਾ ਇੱਕ, ਇਹ ਵੀ ਹੁਣ ਦੋਨੇ ਚੇਂਜ ਕਰਾ ਦਾਂਗੇ ਹੁਣ, ਕਿਉਂਕਿ ਮੂਹਰੇ ਸੀਜ਼ਨ ਚੱਲਣਾ, ਧੁੰਦ ਆਉਣੀ ਆ ਨਾ, ਤੇ ਇਹ ਦੋ ਲਾਈਟਾਂ ਨਵੀਆਂ ਲਵਾ ਦਾਂਗੇ। ਤੇ ਕਿਉਂਕਿ ਬਾਈ ਧੁੰਦ ਦਾ ਟਾਈਮ ਆ, ਲਾਈਟਾਂ ਜ਼ਰੂਰੀ ਨੇ, ਜਿਹਨਾਂ 'ਚ ਪੀਲੀਆਂ ਹਨਾ ਨਾਲ ਹੋਣਗੀਆਂ ਉਹ ਲਾਵਾਂਗੇ ਆਪਾਂ, ਕਿਉਂਕਿ ਪੀਲੀਆਂ ਬਾਈ ਸੇਫਟੀ ਜ਼ਰੂਰੀ ਆ। ਮੰਦਸੌਰ ਆ ਗਿਆ ਆਪਾਂ, ਲੈ ਲੈਣਾ ਏਜੰਸੀ ਆ, ਬੰਦੇ ਵਧੀਆ ਨੇ, ਕੋਈ ਚੱਕਰ ਨਹੀਂ। ਇੱਥੇ ਮੈਂ ਬਹੁਤ ਵਾਰ ਆਇਆ ਤੇ ਘੈਂਟ ਨੇ ਬੰਦੇ। ਹੁਣ ਆਪਾਂ ਜਾਵਾਂਗੇ ਸਿੱਧਾ ਜ਼ਿਮੀਂਦਾਰ ਦੇ, ਜ਼ਿਮੀਂਦਾਰ ਦੇ ਸੌਂ ਜਾਂਗੇ ਫਿਰ ਬਾਈ, ਸਵੇਰੇ ਉੱਠ ਕੇ ਲਾਵਾਂਗੇ ਗੇਅਰ ਸਿੱਧਾ ਨਾਸਕ ਹਨਾ। ਚਲੋ ਵਧੀਆ। ਅੰਨਾ ਕਹਿੰਦਾ ਟੀਵੀ ਇਹ ਗੱਡੀਆਂ 'ਚ ਲਾਉਣ ਦੇਣੀ ਨਾ ਸਮਾਨ, ਤੇ ਤਾਂ ਕਰਕੇ ਅੰਨਾ ਕਹਿੰਦਾ ਟੀਵੀ, ਟੀਵੀ। ਇਹਨਾਂ ਦੀ ਗੱਡੀ ਸਿੰਪਲ ਹੁੰਦੀ ਆ ਜਮਾਂ। ਅੱਛਾ ਗੁੱਡ, ਹਾਂ ਕਹਿੰਦਾ ਅੱਛਾ, ਕਹਿੰਦਾ ਬਹੁਤ ਵਧੀਆ ਤੇ ਟੀਵੀ ਲੱਗਿਆ ਹੋਇਆ। ਤੇ ਇਹ ਆਪਾਂ ਜਾਵਰੇ ਆ ਗਏ, ਹੋਟਲ ਲੈ ਲਿਆ ਭਾਈ ਰਾਜਸਥਾਨੀਆਂ ਨੇ, ਮਹਾਦੇਵ ਹੋਟਲ ਬਣ ਗਿਆ, ਪਹਿਲਾਂ ਸੀਗਾ ਪਾਟੀਦਾਰ ਹੋਟਲ, ਇਹ ਲੈ ਲਿਆ ਹੁਣ ਜੋਧਪੁਰ ਵਾਲਿਆਂ ਨੇ। ਪਾਟੀਦਾਰ ਹੋਟਲ ਤੋਂ ਬਣ ਗਿਆ ਇਹ ਜੋਧਪੁਰ ਹੋਟਲ। ਵਧੀਆ ਹੋਟਲ ਆ ਬਾਈ ਇਹ, ਕੋਈ ਐਂ ਡਰ ਨਹੀਂ ਉਰੇ ਚੋਰੀ ਦਾ ਫੋਰੀ ਦਾ, ਐਂ ਨਜ਼ਾਰੇ ਲਓ ਬਾਬੇ ਦੀ ਕਿਰਪਾ ਨਾਲ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਮਿਹਰ ਸਦਕਾ ਓਕੇ ਆਉਂਦੀ ਰਿਪੋਰਟਾਂ। ਆਹ ਬੰਦਾ ਆਪਣਾ ਕਿਵੇਂ ਆ, ਓਕੇ ਆ? ਕਹਿੰਦੇ ਨੀ ਪੰਜਾਬੀ ਅਲੱਗ ਤੋਂ ਹੀ ਦੀਂਹਦੇ ਨੇ ਖੜੇ ਆ, ਸਾਰੀਆਂ ਗੱਡੀਆਂ ਖੜੀਆਂ ਨੇ, ਕੋਈ ਕਿਤੇ ਦੀ ਆ, ਕੋਈ ਕਿਤੇ ਦੀ ਆ। ਪੰਜਾਬ ਵਾਲੀ ਗੱਡੀ ਦੇਖੋ ਦੀਂਹਦੀ ਨਾ ਅਲੱਗ ਖੜੀ, ਪੰਜਾਬ ਦੀਆਂ ਸਾਰੀਆਂ ਗੱਡੀਆਂ ਆਪਣੀਆਂ ਬਾਈ ਅਲੱਗ ਨੇ ਸਾਰਿਆਂ ਤੋਂ ਘੈਂਟ ਪੰਜਾਬੀ। ਚਲੋ ਸਭ ਨੂੰ ਆਪਣੀਆਂ ਪਿਆਰੀਆਂ ਨੇ, ਪਰ ਪੰਜਾਬ ਵਾਲੀਆਂ ਗੱਡੀਆਂ ਬਾਈ ਦਿਲੋਂ ਰੱਖੀਆਂ ਨੇ ਆਪਣੇ ਪੰਜਾਬੀ ਬੰਦਿਆਂ ਨੇ। ਦੇਖੋ ਤਾਂ ਲਓ ਵੀ ਮਿੱਤਰੋ, ਰਾਤ ਆਪਾਂ ਖੜ ਗਏ ਜਾਵਰੇ। ਜਾਵਰੇ ਤੋਂ ਹੁਣ ਆਪਾਂ ਫੇਰ ਜਹਾਜ਼ ਚਾੜ੍ਹਤੇ ਤਾਂਹ ਨੂੰ। ਤੇ ਆਹ ਆਪਾਂ ਤੁਹਾਨੂੰ ਪਤਾ ਹੁਣ ਬੰਬੇ ਵਾਲਾ ਰੋਡ ਪਾਰ ਕਰਕੇ ਆਏ ਆ। ਪਿੱਛੇ ਨਾਲ ਰਲ ਗਈ ਗੱਡੀ ਆਪਣੇ ਭਵਾਨੀਗੜ੍ਹ ਦੀ, ਉਹਦਾ ਮਾਲ ਤਾਂ ਬੰਗਲੌਰ ਤੋਂ ਅੱਗੇ ਦਾ। ਚਲੋ ਜਿੱਥੇ ਤੱਕ ਆਪਣਾ ਸਾਥ ਹੋਇਆ ਵਧੀਆ। ਇੱਧਰ ਆ ਬੈਠੇ ਨੇ ਚੋਬਰ ਹੋਣੀ, ਸਟਾਫ ਵਾਲੇ ਬੰਦੇ। ਚਲੋ ਆ ਜਾਓ ਫਿਰ। ਗੱਡੀ ਨਾ ਨਟ ਦੇ ਉੱਪਰ ਚੜ ਗਈ ਸੀ, ਨਟ ਵੀ ਆਇਆ ਜੀ ਗੋਲ ਗੋਟੀ ਵਾਲਾ। ਇੱਕ ਵਾਰ ਰੋਡ ਤੇ ਖੜਾਈ ਜਾਣ, ਮੈਂ ਕਿਹਾ ਇੱਕ ਵਾਰ ਦੇਖ ਲਈਏ। ਹੈ ਤਾਂ ਨਹੀਂ ਓਏ ਇੱਧਰਲਾ ਜੋੜਾ ਜੋੜਾ ਠੀਕ ਆ। ਨਟ ਵੀ ਬਹੁਤ ਵੱਡਾ ਸੀ, ਬਚਾ ਰਹਿ ਗਿਆ। ਮੈਂ ਕਿਹਾ ਕਈ ਵਾਰ ਪਤਾ ਕੀ ਆ, ਲੱਗ ਜੇ ਫਿਰ ਪਤਾ ਲੱਗ ਜਾਂਦਾ ਵੀ ਠੀਕ ਜਿਹਾ ਹੀ ਸਰ ਜਾਂਦਾ, ਨਹੀਂ ਤਾਂ ਫਿਰ ਅੰਦਰ ਨਹੀਂ ਲੰਘ ਜਾਂਦਾ ਉਹ। ਚਲੋ ਰੱਬ ਦੀ ਕਿਰਪਾ ਨਾਲ ਬਚਾ ਰਹਿ ਗਿਆ। ਆ ਜਾਓ। ਪਤਾ ਕੀ ਆ, ਨਟ ਪਏ ਹੀ ਬਹੁਤ ਨੇ, ਜੰਪ ਜੰਪ ਨੇ ਬਾਈ ਇੱਥੇ ਬਹੁਤ ਨਟ, ਜੰਪਾਂ ਕਰਕੇ ਨਟ ਬਹੁਤ ਡਿੱਗਦਾ।